ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਆਪਾਂ ਪਹੁੰਚ ਗਏ ਪਿੰਡ ਵਾਲੀਆਂ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ। ਤੇ ਮੇਰਾ ਪਿੰਡ ਦਾ ਜਿਵੇਂ ਕਹਿੰਦੀ ਇਹ ਗੁਆਂਢੀ ਪਿੰਡ ਹੈ ਮਿੱਤਰੋ। ਇਸੇ ਹੀ ਪਿੰਡ ਦੇ ਵਿੱਚ ਮੈਂ ਲਗਭਗ ਦਸ ਕਲਾਸਾਂ ਪੜ੍ਹਿਆ ਤੇ ਪਲੱਸ ਵਨ ਤੇ ਪਲੱਸ ਟੂ ਮੈਂ ਕੀਤੀ ਆ ਕੱਟੂ ਪਿੰਡ ਦੇ ਵਿੱਚ। ਤੇ ਮਿੱਤਰੋ, ਆਪਾਂ ਚੱਲੇ ਹਾਂ ਅੱਜ ਸੰਗਰੂਰ। ਸੰਗਰੂਰ ਜਾਣ ਦੀ ਵਜ੍ਹਾ ਇਹ ਹੈ ਕਿਉਂਕਿ ਉੱਥੇ ਸਿੱਧੂ ਹਸਨਪੁਰੀ ਦੇ ਗੀਤ ਦੀ ਸ਼ੂਟਿੰਗ ਹੋ ਰਹੀ ਹੈ। ਥੋੜ੍ਹੇ ਦਿਨਾਂ ਤੱਕ ਬਾਈ ਦਾ ਗੀਤ ਆ ਰਿਹਾ ਹੈ ਸੁੱਚਾ ਸੂਰਮਾ, ਤੇ ਉੱਥੇ ਬੜੇ ਘੈਂਟ ਘੈਂਟ ਕਲਾਕਾਰ ਆਰਟਿਸਟ ਪਹੁੰਚੇ ਹੋਏ ਆ, ਜਿਨ੍ਹਾਂ ਨੇ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੋਇਆ। ਸੋ ਸਾਰਿਆਂ ਦੇ ਨਾਲ ਤੁਹਾਡੀ ਜਾਣ ਪਹਿਚਾਣ ਕਰਵਾਵਾਂਗੇ ਤੇ ਬਲੌਗ ਨੂੰ ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ, ਕਿਉਂਕਿ ਸਾਨੂੰ ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਸਾਨੂੰ ਫਖਰ ਵੀ ਹੈ ਕਿਉਂਕਿ ਪੁਰਾਣਾ ਜ਼ਿਲ੍ਹਾ। ਸ਼ਹਿਰ ਸੰਗਰੂਰ ਦੇ ਵਿੱਚ ਵੈਸੇ ਬਹੁਤ ਸਾਰੀਆਂ ਲੋਕੇਸ਼ਨਾਂ ਨੇ, ਚਾਹੇ ਗੱਲ ਬਨਾਸਰ ਬਾਗ ਦੀ ਕਰ ਲਈਏ ਤੇ ਚਾਹੇ ਹੋਰ ਕਿਸੇ ਵੀ ਚੀਜ਼ ਦੀ ਗੱਲ ਕਰ ਲਈਏ, ਹੈ ਨਾ। ਜਿਵੇਂ ਬਨਾਸਰ ਬਾਗ ਦੇ ਵਿੱਚ ਹੀਰ ਰਾਂਝਾ ਫਿਲਮ ਦੀ ਸ਼ੂਟਿੰਗ ਹੋਈ ਸੀ, ਹਰਭਜਨ ਮਾਨ ਦੀ ਫਿਲਮ ਹੀਰ ਰਾਂਝਾ ਜਿਹੜੀ ਸ਼ੂਟ ਹੋਈ ਸੀ ਬਨਾਸਰ ਬਾਗ ਦੇ ਵਿੱਚ ਹੋਈ ਸੀ। ਤੇ ਮਿੱਤਰੋ, ਅੱਜ ਜਿਸ ਲੁਕੇਸਨ 'ਤੇ ਤੁਹਾਨੂੰ ਲੈ ਕੇ ਜਾ ਰਿਹਾ ਨਾ, ਉਹ ਲੁਕੇਸ਼ਨ ਦੇ ਵਿੱਚ ਵੀ ਪਿੱਛੇ ਜਿਹੇ ਗੀਤ ਸ਼ੂਟ ਹੋਇਆ ਸੀਗਾ ਉਸਤਾਦ ਲਾਭ ਹੀਰਾ ਜੀ ਦਾ ਤੇ ਬਾਈ ਅਮਨ ਔਜਲਾ ਦਾ, ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਹੈ ਨਾ। ਮਿੱਤਰੋ, ਆਪਾਂ ਹੌਲੀ ਹੌਲੀ ਤਾਂ ਜਾ ਰਹੇ ਹਾਂ ਕਿਉਂਕਿ ਸੜਕ ਥੋੜ੍ਹੀ ਜਿਹੀ ਟੁੱਟੀ ਹੋਈ ਹੈ। ਪਰ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਦਾ, ਕਿਉਂਕਿ ਪਿੰਡ ਵਾਲੀਆਂ ਤੋਂ ਲੈ ਕੇ ਬੜਬਰ ਤੱਕ ਇਹ ਸਾਰੀ ਸੜਕ ਆ ਨਾ ਜਿਹੜੀ ਅਠਾਰਾਂ ਫੁੱਟਾ ਅਠਾਰਾਂ ਫੁੱਟੀ ਸੜਕ ਮਨਜ਼ੂਰ ਹੋ ਗਈ ਤੇ ਥੋੜ੍ਹੇ ਚਿਰ ਤੱਕ ਇਸ ਦਾ ਵੀ ਜਿਹੜਾ ਕੰਮ ਹੈ ਚੱਲ ਪੈਣਾ। ਫਿਰ ਜਿਹੜੀ ਇਹ ਮੁਸ਼ਕਲ ਆ ਸਾਡੀ, ਇਹ ਵੀ ਹੱਲ ਹੋ ਜਾਣੀ ਆ, ਫਿਰ ਮਿੰਟੋ ਮਿੰਟੀ ਅਸੀਂ ਸੰਗਰੂਰ ਪਹੁੰਚ ਜਿਆ ਕਰਾਂਗੇ। ਤੇ ਜਿਹੜਾ ਤੁਸੀਂ ਉਹ ਸਾਹਮਣੇ ਇੱਕ ਜੰਗਲ ਦਾ ਰੂਪ ਦੇਖ ਰਹੇ ਹੋ ਨਾ ਮਿੱਤਰੋ, ਇਹ ਨਹਿਰ ਹੈ। ਇਹ ਨਹਿਰ ਦੇ ਉੱਪਰ ਅਸੀਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹੇ ਹਾਂ। ਮੇਰੇ ਨਾਲ ਬਾਈ ਪ੍ਰਗਟ ਹੁੰਦਾ ਸੀ ਬਟੂਹਾ ਤੇ ਹੈਪੀ ਹਲਵਾਰਾ ਵੀ ਪਾਉਂਦਾ ਰਿਹਾ ਤੇ ਸਿੱਧੂ ਹਸਨਪੁਰੀ, ਹੈ ਨਾ। ਤੇ ਅਸੀਂ ਇਸ ਨਹਿਰ ਦੇ ਉੱਪਰ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ 'ਤੇ ਜਿੰਨੇ ਵੀ ਗੀਤ ਪਾਏ ਆ, ਇੱਥੇ ਹੀ ਗਾਉਂਦੇ ਹੁੰਦੇ ਸੀ, ਇੱਥੇ ਹੀ ਲਿਖਦੇ ਹੁੰਦੇ ਸੀ। ਤੇ ਪਰ ਸੱਜੇ ਹੱਥ ਜਦੋਂ ਆਪਾਂ ਨਹਿਰ ਦੇ ਨਾਲ ਹੀ ਮਿੱਤਰੋ ਮੁੜ ਗਏ, ਇਹ ਥੋੜ੍ਹਾ ਜਿਹਾ ਏਰੀਆ ਦੋ ਕੁ ਕਿੱਲਿਆਂ ਦੀ ਵਾਹੀ, ਇਹ ਖਤਰਨਾਕ ਬਹੁਤ ਹੈ। ਰਾਤ ਬਰਾਤੇ ਜਿਹੜੇ ਵੀ ਸੱਜਣ ਇਸ ਸੜਕ ਉੱਪਰ ਦੀ ਗੁਜ਼ਰਨਗੇ, ਆਪਣਾ ਧਿਆਨ ਰੱਖਿਆ ਕਰੋ, ਕਿਉਂਕਿ ਸਮਾਂ ਮਾੜਾ, ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਤੇ ਇਹ ਥੋੜ੍ਹਾ ਜਿਹਾ ਨਾ ਸੰਘਣਾ ਏਰੀਆ ਆ ਗਿਆ, ਹੈ ਨਾ, ਤੇ ਬਿਲਕੁਲ ਨਹਿਰ ਦੇ ਕੰਢੇ 'ਤੇ ਆ ਗਿਆ। ਤੇ ਮਿੱਤਰੋ, ਹੁਣ ਜਿਹੜਾ ਤੁਹਾਨੂੰ ਪਿੰਡ ਦਿਖਾਊਂਗਾ ਨਾ, ਇਸ ਪਿੰਡ ਦੇ ਵੀ ਬਹੁਤ ਸਾਰੇ ਕਲਾਕਾਰ ਹੋਏ ਨੇ, ਤੁਸੀਂ ਸਾਰੇ ਹੀ ਜਾਣਦੇ ਹੋ। ਜੇ ਗੱਲ ਕਰੀਏ ਬਿੱਲੇ ਬਿੱਲੇ ਨੈਣਾਂ ਵਾਲੀਏ ਹੈ ਨਾ, ਅਤੇ ਜਾਣੀ ਕਿ ਖਾਨ ਭੈਣੀ ਵਾਲਾ ਹੈ ਨਾ ਮਿੱਤਰੋ, ਸਾਡੇ ਇਸ ਗੁਆਂਢ ਪਿੰਡ ਦਾ ਜੰਮਪਲ ਹੈ ਅਤੇ ਇਸੇ ਪਿੰਡ ਦੇ ਵਿੱਚ ਹੀ ਉਹਨਾਂ ਦੀ ਰਿਹਾਇਸ਼ ਹੈ ਅਤੇ ਬੜਬਰ ਵਾਲੀ ਸੜਕ ਦੇ ਉੱਪਰ ਉਹਨਾਂ ਦਾ ਘਰ ਹੈ। ਅਤੇ ਜੇ ਵੈਸੇ ਵੀ ਗੱਲ ਕਰੀਏ ਨਾ, ਇਸ ਪਿੰਡ ਦੇ ਵਿੱਚ ਆਪਣੇ ਬਹੁਤ ਸਾਰੇ ਮਿੱਤਰ ਨੇ, ਜਿਵੇਂ ਗਗਨ ਆਰਟ ਕਹਿ ਦਈਏ ਤੁਸੀਂ, ਚਾਹੇ ਸ਼ਹਿਰ ਬਰਨਾਲੇ ਦੇ ਵਿੱਚ ਜਿੰਨੇ ਵੀ ਓਵਰ ਬ੍ਰਿਜ ਦੇਖੋਗੇ, ਲਗਭਗ ਜਿੰਨੀਆਂ ਵੀ ਉਹ ਪੁਲਾਂ ਦੇ ਨਾ ਸਾਈਡਾਂ 'ਤੇ ਕਿਨਾਰਿਆਂ 'ਤੇ ਚਿੱਤਰਕਾਰੀ ਕੀਤੀ ਹੋਈ ਹੈ, ਤਾਂ ਉਹ ਬਾਈ ਗਗਨ ਆਰਟ ਇੱਥੋਂ ਦਾ ਸਾਡਾ ਭਰਾ ਹੈਗਾ ਅਤੇ ਅੱਜ ਕੱਲ੍ਹ ਮੌਜੂਦਾ ਪੰਚ ਵੀ ਹੈ। ਅਤੇ ਨਾਲ ਸਾਡਾ ਭਰਾ ਜਤਿੰਦਰ ਢਿੱਲੋਂ ਸਰਪੰਚ, ਜਿਹੜਾ ਮੌਜੂਦਾ ਸਰਪੰਚ ਨੇ, ਅਤੇ ਕਾਲਾ ਟੇਲਰ ਹਰਮੇਲ ਢਿੱਲੋਂ ਹੈ ਨਾ, ਅਤੇ ਸਾਰੇ ਕੇਸਰ ਸਿੰਘ ਜੀ ਖਾਲਸਾ ਹੋ ਗਿਆ, ਅਤੇ ਜਾਣੀ ਕਿ ਜਿਹੜੀ ਮੌਕੇ ਦੀ ਪੰਚਾਇਤ ਆ, ਬਹੁਤ ਆਪਣੀ ਜਿਵੇਂ ਕਹਿ ਦਈਏ ਮਿੱਤਰ ਪਿਆਰਿਆਂ ਦੀ ਪੰਚਾਇਤੀ ਹੈ। ਅਤੇ ਮਿੱਤਰੋ, ਇਹ ਇਕੱਲੀ ਦੀ ਨਾ ਜਿਵੇਂ ਗੱਲ ਕਰੀਏ ਅਠਾਰਾਂ ਫੁੱਟੀ ਜਿਹੜੀ ਆ, ਇਹਦੀ ਪਿੰਡ ਦੀ ਵੀ ਫਿਰਨੀ ਇਹਨਾਂ ਨੇ ਮਨਜ਼ੂਰ ਕਰਵਾ ਲਈ, ਪਰ ਇਸ ਨੇ ਪਿੰਡ ਨੇ ਚਾਰ ਕਰੋੜ ਤੋਂ ਪਲੱਸ ਰੁਪਈਆ ਜਿਹੜਾ ਆਪਣੇ ਪਿੰਡ ਵਾਸਤੇ ਮੌਜੂਦਾ ਸਰਕਾਰ ਤੋਂ ਲੈ ਚੁੱਕਿਆ। ਅਤੇ ਪਰ ਸੱਜਣੋ, ਆਹ ਆ ਗਿਆ ਸਾਹਮਣੇ ਐਨ ਐਚ ਰੋਡ, ਜਿਵੇਂ ਕਹਿ ਦਈਏ ਬਰਨਾਲੇ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ, ਆਪਣੇ ਸੰਗਰੂਰ ਤੋਂ ਪਟਿਆਲੇ ਨੂੰ ਰੋਡ ਜਾਂਦਾ, ਉਹ ਰੋਡ ਆ ਇਹ। ਅਤੇ ਆਪਾਂ ਪਹੁੰਚ ਗਏ ਬਹਾਦਰਪੁਰ। ਬਹਾਦਰਪੁਰ ਮਿੱਤਰੋ ਨਾ, ਇੱਥੇ ਅੱਜ ਕੱਲ੍ਹ ਜਿਹੜੀ ਸਾਰਿਆਂ ਦੀ ਜਿਵੇਂ ਕਹਿ ਦਈਏ ਦਿਲ ਦੀ ਧੜਕਣ ਬਣੀ ਹੋਈ ਹੈ, ਜਿਵੇਂ ਕਹਿ ਦਈਏ ਮਾਲਵੇ ਦੀ ਹਾਰਟ ਬੀਟ ਬਲਾਸਟਰ ਜੋੜੀ, ਉਹ ਸਾਹਮਣੇ ਬਾਈ ਹੋਰਾਂ ਦਾ ਆ ਗਿਆ ਦਫ਼ਤਰ ਬੀਤ ਅਤੇ ਮੈਡਮ ਕਾਜਲ ਦਾ। ਸੋ ਇੱਥੇ ਉਹਨਾਂ ਦਾ ਦਫ਼ਤਰ ਆ ਮਿੱਤਰੋ। ਅਤੇ ਚਲੋ ਆਪਾਂ ਚੱਲਦੇ ਹਾਂ ਹੁਣ ਅੱਗੇ, ਅਤੇ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਬਹੁਤ ਘੈਂਟ ਘੈਂਟ ਤੁਹਾਨੂੰ ਅੱਜ ਨਾ ਸੱਜਣਾ ਮਿੱਤਰਾਂ ਦੇ ਨਾਲ ਜਾਣ ਪਹਿਚਾਣ ਕਰਾਉਣੀ ਹੈ। ਅਤੇ ਬਹਾਦਰਪੁਰ ਪਿੰਡ ਲੰਘਣ ਸਾਰ ਹੀ ਖੱਬੇ ਹੱਥ ਸ਼ਹੀਦੀ ਜੋੜ ਮੇਲੇ ਦੇ ਦਿਨ ਲੰਘ ਕੇ ਹਟੇ ਨੇ। ਸੋ ਨਿੱਕੀਆਂ ਨਿੱਕੀਆਂ ਜਿੰਦਾਂ ਜਿਹੜੇ ਸਾਡੇ ਲਈ ਕੁਰਬਾਨ ਹੋ ਗਏ ਹੈ ਨਾ, ਅਤੇ ਧੰਨ ਧੰਨ ਮਾਤਾ ਗੁਜਰੀ ਜੀ, ਸੋ ਉਹਨਾਂ ਦੀ ਯਾਦ ਦੇ ਵਿੱਚ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਸੇਵਾ ਦੇ ਵਿੱਚ ਜਿਵੇਂ ਕਹਿ ਦਈਏ ਵੀ ਲੰਗਰ ਇੱਥੇ ਲੱਗਿਆ ਹੋਇਆ ਸੀ। ਅਤੇ ਨਾਲ ਹੀ ਮਿੱਤਰੋ ਆ ਗਿਆ ਪ੍ਰੀਤ ਢਾਬਾ, ਅਤੇ ਇਹ ਵੀ ਆਪਣੇ ਮਿੱਤਰ ਯਾਵਰ ਹੋਰਾਂ ਦਾ ਢਾਬਾ ਮਿੱਤਰੋ, ਬਹੁਤ ਘੈਂਟ ਬੰਦੇ ਨੇ, ਜ਼ਰੂਰ ਲੰਘਦੇ ਕਰਦੇ ਇੱਥੇ ਵੀ ਰੁਕਿਆ ਕਰੋ। ਅਤੇ ਗੱਡੀ ਦੀ ਸਪੀਡ ਆਪਾਂ ਥੋੜ੍ਹੀ ਜਿਹੀ ਕਰਦੇ ਹਾਂ ਤੇਜ਼, ਅਤੇ ਅੱਗੇ ਮਿੱਤਰੋ ਆ ਰਿਹਾ ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ ਹੈ ਨਾ। ਸੋ ਧੰਨ ਧੰਨ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੋ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਹੈ ਨਾ ਵੀ ਪਤਾ ਨਹੀਂ ਕਿੰਨੀ ਕੁ ਸੰਗਤ ਨੂੰ ਅੰਮ੍ਰਿਤ ਛਕਾਇਆ, ਥਾਂ ਥਾਂ 'ਤੇ ਕੀਰਤਨ ਕਰਕੇ ਦੁਨੀਆ ਨਿਹਾਲ ਕੀਤੀ ਹੈ ਹੈ ਨਾ। ਸੋ ਜਿਹੜੇ ਪਿੰਡਾਂ ਦੇ ਵਿੱਚ ਦੀਵਾਨ ਲੱਗਣ ਲੱਗੇ ਨੇ, ਮੇਰੇ ਹਿਸਾਬ ਨਾਲ ਇਹਨਾਂ ਦੀ ਸ਼ੁਰੂਆਤ ਸੰਤ ਬਾਬਾ ਅਤਰ ਸਿੰਘ ਜੀ ਤੋਂ ਹੀ ਹੋਈ ਹੋਈ ਹੈ ਹੈ ਨਾ, ਕਿਉਂਕਿ ਇਹਨਾਂ ਨੇ ਬਹੁਤ ਪਿੰਡਾਂ ਦੇ ਵਿੱਚ ਜਾ ਜਾ ਕੇ ਨਾ ਪੈਦਲ ਜਾ ਕੇ ਇਹ ਕੀਰਤਨ ਕਰਦੇ ਰਹੇ ਨੇ। ਸੋ ਇਹ ਉਹਨਾਂ ਦੀ ਚਰਨ ਛੋਹ ਧਰਤੀ ਹੈ ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ। ਅਤੇ ਲਓ ਮਿੱਤਰੋ, ਆਪਾਂ ਮਸਤੂਆਣਾ ਸਾਹਿਬ ਤੋਂ ਅੱਗੇ ਲੰਘ ਚੁੱਕੇ ਹਾਂ। ਹੁਣ ਤੁਹਾਨੂੰ ਅੱਜ ਉਸ ਪਿੰਡ ਦੇ ਦਰਸ਼ਨ ਕਰਵਾਉਣੇ ਆ ਜਿਹੜਾ ਕਿਸੇ ਵੀ ਜਾਣ ਪਹਿਚਾਣ ਦਾ ਮੁਥਾਜ ਨਹੀਂ। ਇਹ ਹੈਗਾ ਮਿੱਤਰੋ ਪਿੰਡ ਬਡਰੁੱਖਾਂ।
ਜੇਕਰ ਗੱਲ ਕਰੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਸੋ ਉਸ ਮਹਾਰਾਜੇ ਦਾ ਇਹ ਨਾਨਕਾ ਪਿੰਡ ਹੈ। ਅਤੇ ਜੇ ਗੱਲ ਕਰੀਏ ਇੱਥੋਂ ਦੇ ਗੀਤਕਾਰਾਂ ਦੀ, ਬਚਨ ਬੇਦਲ ਜੀ ਇਸ ਪਿੰਡ ਦੇ ਗੀਤਕਾਰ ਹੋਏ ਨੇ ਔਰ ਲਵਲੀ ਬਡਰੁੱਖਾਂ, ਕਮੇਡੀਅਨ ਸਰਜੀਤ ਬੋਦਾ, ਨੂਰਦੀਪ ਲਾਲੀ, ਲਵਲੀ ਬਡਰੁੱਖਾਂ, ਹੈ ਨਾ, ਅਤੇ ਇਸ ਪਿੰਡ ਦੇ ਬਹੁਤ ਸਾਰੇ ਇਹ ਗੀਤਕਾਰ ਹੋਏ ਨੇ, ਕਲਾਕਾਰ ਹੋਏ ਨੇ। ਸੋ ਬਿਲਕੁਲ ਸੰਗਰੂਰ ਜ਼ਿਲ੍ਹੇ ਦੀ ਇਹ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਸਾਹਮਣੇ ਤੁਸੀਂ ਵੇਖ ਰਹੇ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਬਣਿਆ ਹੋਇਆ ਅਤੇ ਖੱਬੇ ਹੱਥ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਟੇਡੀਅਮ ਬਡਰੁੱਖਾਂ, ਹੈ ਨਾ। ਤੁਸੀਂ ਇਹ ਵੀ ਮੇਨ ਰੋਡ 'ਤੇ ਵੇਖ ਸਕਦੇ ਹੋ। ਅਤੇ ਮਿੱਤਰੋ, ਬਿਲਕੁਲ ਸੰਗਰੂਰ ਜ਼ਿਲ੍ਹੇ ਦੀ ਇਹ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਅਤੇ ਸਾਹਮਣੇ ਤੁਸੀਂ ਵੇਖ ਰਹੇ ਹੋ ਆ ਗਿਆ ਓਵਰ ਬ੍ਰਿਜ, ਅਤੇ ਆਪਾਂ ਓਵਰ ਬ੍ਰਿਜ ਚੜ੍ਹਨਾ ਨਹੀਂ, ਆਪਾਂ ਹੋ ਜਾਣਾ ਕਨੈਕਟਰ ਸਾਈਡ, ਕਿਉਂਕਿ ਇਹ ਸਿੱਧਾ ਬਾਈਪਾਸ ਪਟਿਆਲੇ ਨੂੰ ਲੰਘ ਜਾਂਦਾ। ਅਤੇ ਮਿੱਤਰੋ, ਇਹ ਆਪਾਂ ਆ ਗਏ ਸੰਗਰੂਰ ਸ਼ਹਿਰ ਦੇ ਵਿੱਚ ਐਂਟਰੀ ਕਰਤੀ ਅਤੇ ਸਾਹਮਣੇ ਨੀਲੇ ਰੰਗ ਦੀਆਂ ਸਪਰੇਅ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ ਅਤੇ ਨਾਲ ਨੀਲੇ ਰੰਗ ਦੇ ਬੰਨੇ ਹੋਏ ਨੇ ਝੂਲਦੇ ਨਿਸ਼ਾਨ। ਮਿੱਤਰੋ, ਇਹਦੇ ਸਾਹਮਣੇ ਹੈਗੀ ਆ ਖਾਲਸਾ ਪੈਸਟੀਸਾਈਡ ਦੀ ਦੁਕਾਨ, ਯਾਨੀ ਕਿ ਕੈਸ਼ ਕਾਊਂਟਰ। ਇਹ ਉਹ ਕੈਸ਼ ਕਾਊਂਟਰ ਹੈ ਜਿੱਥੋਂ ਬਹੁਤ ਸਸਤੀਆਂ ਦਵਾਈਆਂ, ਵਧੀਆ ਕੁਆਲਿਟੀ ਦੀਆਂ ਦਵਾਈਆਂ ਸਾਡੇ ਕਿਸਾਨ ਭਰਾਵਾਂ ਵਾਸਤੇ ਮਿਲਦੀਆਂ ਨੇ। ਅਤੇ ਲੈ ਮਿੱਤਰੋ, ਹੁਣ ਆਪਾਂ ਰਾਈਟ ਸਾਈਡ ਗੱਡੀ ਮੋੜਤੀ ਸੂਏ ਦੇ ਕਿਨਾਰੇ 'ਤੇ ਅਤੇ ਨਾਲ ਹੀ ਸਾਹਮਣੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਉਹ ਆ ਗਈ ਮਿੱਤਰੋ ਆਪਣੀ ਹਵੇਲੀ ਸੰਗਰੂਰ। ਇਹ ਉਹ ਹਵੇਲੀ ਹੈ ਜਿੱਥੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਹੈ ਨਾ। ਉਹ ਗੀਤ ਬਹੁਤ ਵੱਡਾ ਬਣ ਕੇ ਨਿਕਲਿਆ ਅਤੇ ਗੁਰਬਖਸ਼ ਸ਼ੌਂਕੀ ਦੇ ਕਹਿ ਸਕਦੇ ਹਾਂ ਅਤੇ ਹੋਰ ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਸ਼ੋਰਟ ਮੂਵੀਆਂ ਇੱਥੇ ਸ਼ੂਟ ਹੋਈਆਂ ਨੇ। ਅਤੇ ਅੱਜ ਕੱਲ੍ਹ ਬਹੁਤ ਸਾਰੇ ਗੀਤਾਂ ਦੇ ਸ਼ੂਟ ਵੀ ਹੋ ਰਹੇ ਆ ਅਤੇ ਬਹੁਤ ਸਾਰੀਆਂ ਪ੍ਰੀ ਵੈਡਿੰਗਾਂ ਵੀ ਇੱਥੇ ਸ਼ੂਟ ਹੁੰਦੀਆਂ ਨੇ। ਅਤੇ ਮਿੱਤਰੋ, ਉਹ ਸਾਡਾ ਬਾਈ ਆ ਰਿਹਾ ਬਾਰੂ, ਜਿਹੜਾ ਅੱਜ ਕੱਲ੍ਹ ਇੱਥੇ ਡਿਊਟੀ ਕਰਦਾ ਅਤੇ ਲਹਿਰੇ ਸਾਈਡ ਬਾਈ ਦਾ ਪਿੰਡ ਹੈ। ਅਤੇ ਮਿੱਤਰੋ, ਆਹ ਸਾਰੀਆਂ ਕੁਰਸੀਆਂ ਦੇ ਉੱਪਰ ਡਰੈਸਾਂ, ਉਹ ਸਾਹਮਣੇ ਸਟੈਂਡ ਪਏ ਨੇ ਨਾ ਅਤੇ ਉਹ ਸਾਹਮਣੇ ਸ਼ੂਟ ਚੱਲ ਰਿਹਾ ਅਤੇ ਬਹੁਤ ਘੈਂਟ ਹੈ। ਮਤਲਬ ਆਹ ਸਾਡਾ ਬਾਈ ਹੈ ਮਿੱਤਰੋ ਸਿੱਧੂ ਹਸਨਪੁਰੀ। ਜੇ ਗੱਲ ਕਰੀਏ ਉਸਤਾਦ ਲਾਭ ਹੀਰਾ ਜੀ ਦੇ, ਇਹ ਬਹੁਤ ਜਿਵੇਂ ਕਹਿ ਦਈਏ ਬਹੁਤ ਸਮਾਂ ਇਹਨਾਂ ਨੇ ਉਹਨਾਂ ਦੇ ਨਾਲ ਗੁਜ਼ਾਰਿਆ, ਉਹਨਾਂ ਦੇ ਹੀ ਸ਼ਾਗਿਰਦ ਨੇ। ਜੇ ਗੱਲ ਕਰੀਏ ਇਹਨਾਂ ਦੇ ਗੀਤਾਂ ਦੀ, ਮਾਰਕੀਟ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਟਰੈਕ, ਲਗਭਗ ਕਹਿ ਸਕਦੇ ਹਾਂ ਵੀ ਚਾਲੀ ਪੰਜਾਹ ਟਰੈਕ ਇਹਨਾਂ ਦੇ ਹੁਣ ਤੱਕ ਆ ਗਏ ਹੋਣੇ ਆ। ਆਹ ਸਾਡਾ ਭਰਾ ਖੜ੍ਹਾ ਰਘਵੀਰ, ਜਿਹੜੇ ਇਸ ਗੀਤ ਦੇ ਵਿੱਚ ਕੁੱਕਰ ਦਾ ਰੋਲ ਕਰਨਗੇ, ਹੈ ਨਾ। ਅਤੇ ਉਹ ਖੜ੍ਹਾ ਟੀਟਾ ਵੈਲੀ ਸੰਗਰੂਰ, ਜਿਨ੍ਹਾਂ ਨੇ ਜਿਵੇਂ ਕਹਿ ਦਈਏ ਵੀ ਸੈਂਕੜੇ ਫਿਲਮਾਂ ਦੇ ਵਿੱਚ ਕੰਮ ਕੀਤਾ ਹੀਰੋਇਨ ਤੌਰ 'ਤੇ। ਅਤੇ ਆਹ ਸਾਡਾ ਖੜ੍ਹਾ ਡਾਕਟਰ ਕੁਲਵਿੰਦਰ ਢਿੱਲੋਂ। ਸੋ ਇਹ ਡਾਕਟਰ ਸਾਹਿਬ ਨੇ ਸਾਡੇ, ਜਿਨ੍ਹਾਂ ਨੇ ਬੱਬੂ ਮਾਨ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੋਇਆ। ਅਤੇ ਉਹ ਮਿੱਤਰੋ, ਬਾਰੂ ਕਹਿੰਦਾ ਵੀ ਇੱਧਰਲੇ ਪਾਸੇ ਜੀਪ ਨੂੰ ਲਿਜਾ ਕੇ ਤੁਸੀਂ ਗੇੜੇ ਲਾ ਸਕਦੇ ਹੋ, ਵੀ ਸਾਹਮਣੇ ਜਿਹੜੀਆਂ ਪਾਣੀ ਛਿੜਕਣ ਵਾਲੀਆਂ ਟਿਊਬਾਂ ਵਸੀਆਂ ਹੋਈਆਂ ਨੇ, ਵੀ ਤੁਸੀਂ ਇਹਨਾਂ 'ਤੇ ਚੜ੍ਹ ਕੇ ਕੋਈ ਮੇਰੀ ਟਿਊਬ ਦਾ ਨੁਕਸਾਨ ਨਾ ਕਰ ਦਿਓ, ਹੈ ਨਾ। ਵੀ ਇੱਧਰਲੇ ਪਾਸੇ ਪਾਰਕ ਬਣਿਆ ਹੋਇਆ, ਤੁਸੀਂ ਇੱਧਰਲੇ ਪਾਸੇ ਖੂਬ ਗੇੜਾ ਦੇ ਸਕਦੇ ਹੋ।
ਸੋ ਮਿੱਤਰੋ, ਅੱਜ ਤੁਹਾਨੂੰ ਫੇਰ ਦਿਖਾਉਣੇ ਆ, ਇਹ ਪੂਰੀ ਹਵੇਲੀ ਦੇ ਦਰਸ਼ਨ ਕਰਵਾਉਣੇ ਆ, ਕਿਉਂਕਿ ਇਹ ਬਹੁਤ ਘੈਂਟ ਲੁਕੇਸਨ ਹੈ, ਹੈ ਨਾ। ਅਤੇ ਇਹ ਬਾਈ ਨਾਲ ਪ੍ਰਗਟ ਬਟੂਹਾ ਅਤੇ ਸਿੱਧੂ ਹਸਨਪੁਰੀ। ਆ ਦੇਖੋ ਹੁਣ, ਬਹੁਤ ਮਿਹਨਤੀ ਬੰਦੇ ਨੇ, ਕਿਉਂਕਿ ਇਹ ਆ ਦੇਖੋ ਆਪ ਸਾਰੀਆਂ ਲੀਡਾਂ ਲੂਡਾਂ ਜਿੰਨੀਆਂ ਹੈ ਨਾ, ਉਹ ਸਾਰੀਆਂ ਬਾਈ ਸਿੱਧੂ ਆਪ ਸੈੱਟ ਕਰ ਰਿਹਾ। ਕਹਿੰਦਾ ਯਾਰ ਜਦੋਂ ਗੀਤ ਹੀ ਆਪਣਾ, ਕਹਿੰਦਾ ਫਿਰ ਆਪਾਂ ਕਿਉਂ ਟੇਕ ਕੇ ਬੈਠੀਏ, ਕਹਿੰਦਾ ਵੀ ਆਪਾਂ ਜਿੰਨਾ ਚਿਰ ਆਪ ਕੰਮ ਨਾ ਕਰੀਏ ਉਨਾ ਚਿਰ ਰੂਹ ਨੂੰ ਸਕੂਨ ਨਹੀਂ ਮਿਲਦਾ, ਹੈ ਨਾ। ਅਤੇ ਮਿੱਤਰੋ, ਆਹ ਦੇਖੋ, ਜਦੋਂ ਘੁੱਕਰ ਨੂੰ ਅਖਾੜੇ ਦੇ ਵਿੱਚੋਂ ਮਾਰਨ ਤੋਂ ਬਾਅਦ ਸੁੱਚਾ ਸੂਰਮਾ ਘਰੇ ਆਉਂਦਾ ਹੈ ਨਾ, ਉਸ ਸੀਨ ਦੀ ਜਿਹੜੀ ਇਹ ਸ਼ੂਟਿੰਗ ਚੱਲ ਰਹੀ ਆ। ਆਹ ਦੇਖੋ ਹੁਣ, ਇੱਕ ਵਾਰੀ ਹੋਇਆ ਨਹੀਂ, ਦੁਬਾਰੇ ਕਹਿੰਦੇ ਨੇ ਵੀ ਟੀਟੇ ਦੁਬਾਰੇ ਬਈ ਉਸੇ ਤਰ੍ਹਾਂ ਫੇਰ ਅੰਦਰ ਐਂਟਰੀ ਕਰ, ਵੀ ਦੱਬ ਕੇ ਗੇਟਾਂ ਦੇ ਵਿੱਚ ਲੱਤ ਮਾਰਨੀ ਆ ਗੁੱਸੇ ਦੇ ਵਿੱਚ ਆ ਕੇ, ਹੈ ਨਾ। ਇਹ ਉਹ ਦੇਖੋ, ਉਹਨੇ ਪਿਆਰ ਜਿਹੇ ਨਾਲ ਲੱਤ ਮਾਰਤੀ, ਮੈਨੂੰ ਲੱਗਦਾ ਫੇਰ ਨਾ ਕਿਤੇ ਰਿਜੈਕਟ ਕਰ ਦੇਣ। ਪਰ ਇਹ ਵੀ ਗੱਲ ਤੀ ਨਾ, ਜੇ ਦੱਬ ਕੇ ਲੱਤ ਮਾਰਦਾ ਸੀ ਉਹ ਮੁੜ ਕੇ ਦੁਬਾਰੇ ਗੇਟ ਆ ਜਾਂਦੇ ਸੀ। ਆਹ ਖੜ੍ਹੇ ਨੇ ਜੀ ਇਹ ਲੋਕ ਹੈ ਕਲਾ ਮੰਚ ਦੇ ਪ੍ਰਧਾਨ ਅਸ਼ੋਕ ਮਸਤੀ ਜੀ, ਅਤੇ ਉਹ ਬਾਈ ਸਾਡਾ ਸਿੱਧੂ ਹਾਸ਼ਨਪੁਰੀ, ਉਹ ਆਪ ਦੇ ਇੱਧਰ ਨਜ਼ਾਰੇ ਲੈ ਰਿਹਾ, ਰੀਲਾਂ ਬਣਵਾ ਰਿਹਾ ਧਰਮੇ ਤੋਂ। ਉਹ ਜਿਪਸੀ ਖੜ੍ਹੀ ਆ ਟੀਟੇ ਦੀ, ਹੈ ਨਾ, ਅਤੇ ਮੂਹਰੇ ਜਿਵੇਂ ਕਹਿ ਦਈਏ ਵੀ ਸਾਰੀਆਂ ਗੱਡੀਆਂ ਸਾਡੀਆਂ ਖੜ੍ਹੀਆਂ ਨੇ। ਮਿੱਤਰੋ, ਇਹ ਉਹ ਹਵੇਲੀ ਆ ਜਿਹੜੀ ਅੱਜ ਕੱਲ੍ਹ ਪੂਰੀ ਟਰੈਂਡਿੰਗ ਦੇ ਵਿੱਚ ਹੈ। ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ, ਤੁਸੀਂ ਕੋਈ ਗੀਤ ਸ਼ੂਟ ਕਰਨਾ, ਤੁਸੀਂ ਕੋਈ ਸ਼ੋਰਟ ਮੂਵੀ ਸ਼ੂਟ ਕਰਨੀ ਆ, ਹੈ ਨਾ, ਅਤੇ ਜਾਂ ਤੁਸੀਂ ਕੋਈ ਪ੍ਰੀਵੈਡਿੰਗ ਤਿਆਰ ਕਰਨਾ, ਤਾਂ ਸੰਗਰੂਰ ਆਪਣੀ ਹਵੇਲੀ ਸੰਗਰੂਰ ਨਾਲ ਜ਼ਰੂਰ ਸੰਪਰਕ ਕਰਿਓ। ਮੈਨੂੰ ਇਹ ਯਕੀਨ ਹੈ ਵੀ ਜਿਸ ਤਰ੍ਹਾਂ ਦੀ ਤੁਹਾਨੂੰ ਕਿਸੇ ਵੀ ਚੀਜ਼ ਦੀ ਜਿਹੜੀ ਲੋੜ ਪਊ ਨਾ, ਇੱਥੇ ਹਰ ਇੱਕ ਚੀਜ਼ ਮੌਜੂਦ ਹੈ, ਤੁਹਾਨੂੰ ਮਿਲੂ, ਵੀ ਹਰ ਇੱਕ ਚੀਜ਼ ਨੂੰ ਧਿਆਨ।